ਜਲੰਧਰ ਦਿਹਾਤੀ ਪੁਲਿਸ ਨੇ ਪਿੰਡ ਮਹਿਲ ਕਲਾਂ ਦੇ ਗੁਰਦੁਆਰਾ ਸਾਹਿਬ ਵਿਖੇ ਬੇਅਦਬੀ ਘਟਨਾ ਦੇ ਮੁੱਖ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ। ਜਲੰਧਰ ਦਿਹਾਤੀ ਪੁਲਿਸ ਨੇ ਥਾਣਾ ਗੁਰਾਇਆ ਅਧੀਨ ਪੈਂਦੇ ਪਿੰਡ ਮਹਿਲ ਕਲਾਂ ਦੇ ਗੁਰਦੁਆਰਾ ਸਾਹਿਬ ਵਿਖੇ ਹਾਲ ਹੀ ਵਿੱਚ ਹੋਈ ਬੇਅਦਬੀ ਘਟਨਾ ਦੇ ਸਬੰਧ ਵਿੱਚ ਤੇਜ਼ੀ ਨਾਲ ਕਾਰਵਾਈ ਕਰਦੇ ਹੋਏ ਇਸ ਘਟਨਾ ਵਿੱਚ ਸ਼ਾਮਲ ਮੁੱਖ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ। ਇਹ ਜਾਣਕਾਰੀ ਅੱਜ ਜਲੰਧਰ ਦਿਹਾਤੀ ਦੇ ਐਸਐਸਪੀ ਹਰਵਿੰਦਰ ਸਿੰਘ ਵਿਰਕ ਨੇ ਸਾਂਝੀ ਕੀਤੀ, ਜਿਨ੍ਹਾਂ ਨੇ ਕਿਹਾ ਕਿ ਪੁਲਿਸ ਨੇ ਸੂਚਨਾ ਮਿਲਣ ਤੇ ਤੁਰੰਤ ਕਾਰਵਾਈ ਕੀਤੀ ਅਤੇ ਬੇਅਦਬੀ ਦੇ ਮੁੱਖ ਦੋਸ਼ੀ ਨੂੰ ਸਫਲਤਾਪੂਰਵਕ ਗ੍ਰਿਫਤਾਰ ਕਰ ਲਿਆ। ਐਸਐਸਪੀ ਜਲੰਧਰ ਦਿਹਾਤੀ ਨੇ ਅੱਗੇ ਦੱਸਿਆ ਕਿ ਕਾਨੂੰਨ ਅਨੁਸਾਰ ਜ਼ਰੂਰੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਮਾਮਲੇ ਦੇ ਸਾਰੇ ਪਹਿਲੂਆਂ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਐਸਐਸਪੀ ਜਲੰਧਰ ਦਿਹਾਤੀ ਨੇ ਇਹ ਵੀ ਭਰੋਸਾ ਦਿੱਤਾ ਕਿ ਇਲਾਕੇ ਵਿੱਚ ਸਥਿਤੀ ਪੂਰੀ ਤਰ੍ਹਾਂ ਸ਼ਾਂਤੀਪੂਰਨ ਅਤੇ ਕਾਬੂ ਹੇਠ ਹੈ ਅਤੇ ਜਲੰਧਰ ਦਿਹਾਤੀ ਪੁਲਿਸ ਫਿਰਕੂ ਸਦਭਾਵਨਾ ਅਤੇ ਜਨਤਕ ਵਿਵਸਥਾ ਨੂੰ ਯਕੀਨੀ ਬਣਾਉਣ ਲਈ ਪੂਰੀ ਤਰ੍ਹਾਂ ਚੌਕਸੀ ਰੱਖ ਰਹੀ ਹੈ।
ਮਹਿਲ ਕਲਾਂ ਇੱਕ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਸਰ, ਕੀ ਕੁਛ ਕਹਿਣਾ ਚਾਹੁੰਦੇ ਸਰ?
ਥਾਣਾ ਗੁਰਾਇਆਂ ਦੇ ਅ, ਅੰਦਰ ਇੱਕ ਪਿੰਡ ਮਾਹਲਾ ਪਿੰਡ ਜਿਹੜਾ ਪੈਂਦਾ ਹੈਗਾ, ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਕੱਲ੍ਹ ਸਾਡੇ ਕੋਲ ਇਨਫੋਰਮੇਸ਼ਨ ਰਿਪੋਰਟ ਹੋਈ ਸੀ ਕਿ ਅ, ਗੁਰਦੁਆਰਾ ਸਾਹਿਬ ਦੇ ਵਿੱਚ ਅ, ਜਿਹੜੇ ਹੈਗੇ ਆ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਅੰਗ ਨੇ, ਕੁਛ ਚਾਰ ਪੰਜ ਅੰਗ ਜਿਹੜੇ ਹੈਗੇ ਨੇ ਖਿਲਰੇ ਹੋਏ ਸੀ। ਤਾਂ ਇੱਕ ਜਸਪ੍ਰੀਤ ਕੌਰ ਦੇ ਨਾਂ ਦੀ ਲੇਡੀ ਹੈਗੀ, ਜਿਹਦੇ ਵੱਲੋਂ ਸਾਨੂੰ ਇਹ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਸ਼ੇਅਰ ਕੀਤੀ ਗਈ ਸੀ। ਉਹਦੇ ਤਹਿਤ ਜਿਹੜੇ ਹੈਗੇ ਸਾਡੇ ਡੀਐਸਪੀ ਫਿਲੌਰ ਭਰਤ ਮਸੀਹ ਜੀ ਐਂਡ ਸਾਡੇ ਐਸਐਚਓ ਗੁਰਾਇਆ ਇੰਸਪੈਕਟਰ ਸਿਕੰਦਰ ਸਿੰਘ ਇਮੀਡੀਏਟਲੀ ਮੌਕਾ ਦੇ ਉੱਤੇ ਗਏ, ਜਿਨ੍ਹਾਂ ਨੇ ਜਾ ਕੇ ਉੱਥੇ ਆਪਣੀ ਤਫਤੀਸ਼ ਸ਼ੁਰੂ ਕੀਤੀ। ਜਿਹੜੇ ਉੱਥੇ ਹਾਜ਼ਰੀਨ ਸੰਗਤ ਹੈਗੀ ਸੀ, ਉਹਨਾਂ ਦੀ ਉਹਨਾਂ ਤੋਂ ਜਾਣਕਾਰੀ ਹਾਸਲ ਕੀਤੀ ਐਂਡ ਪਲੱਸ ਉੱਥੇ ਜਿਹੜੇ ਸੀਸੀਟੀਵੀ ਜਿਹੜੇ ਫੁਟੇਜ ਸੀ, ਉਹਦਾ ਐਨਾਲਿਸਿਸ ਕੀਤਾ ਗਿਆ। ਤਾਂ ਕਾਫੀ ਜਿਹੜੀ ਹੈਗੀ ਆ ਉਹਨਾਂ ਨੇ ਡੂੰਘਾਈ ਨਾਲ ਇਸ ਦੇ ਵਿੱਚ ਸੰਜੀਦਗੀ ਨੂੰ ਸਮਝਦੇ ਹੋਏ ਡੂੰਘਾਈ ਨਾਲ ਜਿਹੜੀ ਹੈਗੀ ਹੈ ਤਫਤੀਸ਼ ਕੀਤੀ। ਇਹਦੇ ਵਿੱਚ ਮੁਕੱਦਮਾ ਜਿਹੜਾ ਹੈਗਾ ਦਰਜ ਕੀਤਾ ਗਿਆ, ਇੱਕੀ ਨੰਬਰ ਮੁਕੱਦਮਾ ਥਾਣਾ ਗੁਰਾਇਆਂ ਦੇ ਵਿੱਚ ਅੰਡਰ ਸੈਕਸ਼ਨ ਦੋ ਸੌ ਨੜਿਨਵੇਂ ਬੀਐਨਐਸ ਜਿਹੜੀ ਧਾਰਾ ਹੈਗੀ ਆ, ਉਹਦੇ ਤਹਿਤ ਥਾਣਾ ਗੁਰਾਇਆਂ ਦੇ ਵਿੱਚ ਦਰਜ ਕੀਤਾ ਗਿਆ ਹੈਗਾ। ਇੱਕ ਇਹ ਬਾਈ ਨੇਮ ਮੁਕੱਦਮਾ ਦਰਜ ਕੀਤਾ ਗਿਆ।
ਸਰ, ਬਰੀਫ ਕਰੋਗੇ ਨਾਮ ਕੀ ਹੈ ਜੀ ਇਸ ਦਾ?
ਇਹਦਾ ਜਿਹੜਾ ਅ, ਦੋਸ਼ੀ ਹੈਗਾ ਸੀ, ਉਹ ਇੱਕ ਬੱਚਾ ਹੈਗਾ ਜਿਹੜਾ ਦਸਵੀਂ ਕਲਾਸ ਦੇ ਵਿੱਚ ਪੜ੍ਹਦਾ, ਜਿਹਦੀ ਉਮਰ ਕਰੀਬ ਪੰਦਰਾਂ ਕੁ ਸਾਲ ਹੈਗੀ ਹੈ। ਛੋਟੀ ਉਮਰ ਦਾ ਜੁਵੇਨਾਈਲ ਹੈਗਾ ਐਂਡ ਉਹ ਮਾਨਸਿਕ ਤੌਰ ਤੇ ਵੀ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਜ਼ਿਆਦਾ ਅਲਰਟ ਨਹੀਂ ਹੈਗਾ, ਸਤਰਕ ਜਿਹੜਾ ਬੱਚਾ ਨਹੀਂ ਹੈਗਾ।
ਸਰ, ਉਸਨੇ ਆਪ ਕੀਤਾ ਕਿ ਕਿਸੇ ਨੇ ਕਰਵਾਇਆ ਸਰ?
ਤਾਂ
ਕੋਈ ਪਤਾ ਲੱਗਾ ਸੀ ਵੀ ਕਿਸੇ ਸ਼ਾਇਦ ਕਿਸੇ ਨੇ ਸ਼ਾਇਦ
ਨਹੀਂ, ਉਹਦੇ ਵਿੱਚ ਹਲੇ ਤੱਕ ਸਾਡੀ ਜਿਹੜੀ ਤਫਤੀਸ਼ ਹੈਗੀ ਹੈ, ਉਹਦੇ ਵਿੱਚ ਕਿਸ ਉਹਦੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਕਿ ਕਿਸੇ ਨੇ ਉਸ ਤੋਂ ਕਰਵਾਇਆ ਹੋਵੇ। ਉਹਦੀ ਪੁੱਛਗਿੱਛ ਦੇ ਵਿੱਚ ਬੱਚੇ ਦੀ ਜੇ ਇਹ ਆਇਆ ਸੀ ਕਿ ਉੱਥੇ ਦੋਨੇ ਧਿਰਾਂ ਹੀ ਆਪਸ ਦੇ ਵਿੱਚ ਜਿਹੜੇ ਹੈਗੇ ਕੋਈ ਲੜਦੇ ਹੈਗੇ ਸੀ, ਤਾਂ ਉਹਦੇ ਮਨ ਦੇ ਵਿੱਚ ਕੋਈ ਖਿਆਲ ਆਇਆ ਕਿ ਅਹ, ਇਹਨਾਂ ਦੀ ਜਿਹੜੀ ਹੈਗੀ ਆ ਇਹਨਾਂ ਨੂੰ ਉਲਝ ਜਾਣ ਜਾਂ ਕਿਸੇ ਤਰੀਕੇ ਅ, ਉਹਨੂੰ ਲੱਗਿਆ ਬੱਚੇ ਨੂੰ ਕਿ ਇਹਨੂੰ ਪਰਮਾਤਮਾ ਵੱਲੋਂ ਇਹਨਾਂ ਨੂੰ ਕੋਈ ਸਬਕ ਸਿਖਾਉਣਾ ਜਾਣਾ ਚਾਹੀਦਾ। ਤਾਂ ਇਸ ਜਿਹੜੀ ਹੈਗੀ ਹੈ ਘਟਨਾ ਨੂੰ ਅੰਜਾਮ ਦਿੱਤਾ, ਬਟ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਜਿਹੜਾ ਹੈਗਾ ਸੀ ਫੁਟੇਜ ਦੇ ਵਿੱਚ ਉਹ ਬੱਚੇ ਦੀ ਜਿਹੜੀ ਹੈਗੀ ਆ, ਜਦੋਂ ਜਾਂਦਾ ਮੱਥਾ ਟੇਕਦਾ ਤਾਂ ਉਸ ਤੋਂ ਬਾਅਦ ਜਦੋਂ ਬਾਹਰ ਨਿਕਲਦਾ ਤਾਂ ਉਹ ਜਿਹੜੇ ਹੈਗੇ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਜਿਹੜੇ ਹੈਗੇ ਖਿਲਾਰ ਰਿਹਾ, ਇਹ ਸਿੱਟ ਕੇ ਬਾਹਰ ਆਉਂਦਾ, ਉਹਦੇ ਤੋਂ ਆਇਡੈਂਟੀਫਾਈ ਆਂਦਾ। ਉਸ ਵਕਤ ਵੀ ਜਿਹੜਾ ਹੈਗਾ ਇਕੱਲਾ ਹੀ ਹੈਗਾ ਸੀ।
ਇੱਦਾਂ ਦੀ ਘਟਨਾ ਪਹਿਲਾਂ ਵੀ ਬਹੁਤ ਹੋ ਚੁੱਕੀਆਂ ਸਰ, ਪੁਲਿਸ ਇਸ ਤੇ ਕਿਸ ਤਰ੍ਹਾਂ ਐਕਸ਼ਨ ਲਏਗੀ?
ਦੇਖੋ, ਇਹਦੇ ਵਿੱਚ ਜੋ ਸਾਡੇ ਕੋਲੇ ਲੀਗਲ ਪ੍ਰੋਵੀਜ਼ਨਸ ਹੈਗੀਆਂ ਲਾਅ ਦੀਆਂ, ਉਹਦੇ ਤਹਿਤ ਅਸੀਂ ਜਿਹੜਾ ਹੈਗਾ ਸਖਤ ਕਾਰਵਾਈ ਕਰਦੇ ਹਾਂ। ਤਾਂ ਇਹ ਬੇਸ਼ੱਕ ਜੁਵੇਨਾਈਲ ਹੈਗਾ, ਅੱਗੇ ਸਾਡਾ ਜਿਹੜਾ ਹੈਗਾ ਤਫਤੀਸ਼ ਦੇ ਵਿੱਚ ਅਗਰ ਕੋਈ ਹੋਰ ਵੀ ਦੋਸ਼ੀ ਇਹਦੇ ਬੈਕ ਐਂਡ ਤੇ ਹੁੰਦਾ ਜਾਂ ਸਾਡੀ ਤਫਤੀਸ਼ ਦੇ ਵਿੱਚ ਆਉਂਦਾ ਕਿ ਕਿਸੇ ਦਾ ਰੋਲ ਹੈ, ਤਾਂ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ।
ਸਰ, ਟਾਈਮਿੰਗ ਕੀ ਸੀ ਸਰ ਜਦੋਂ ਬੇਅਦਬੀ ਕੀਤੀ ਗਈ ਸਰ, ਟਾਈਮਿੰਗ ਕੀ ਸੀ?
ਸਰ, ਕੈਮਰੇ ਅੰਦਰ ਚੱਲਦੇ, ਸੀਸੀਟੀਵੀ ਕੈਮਰੇ?
ਸਾਡੇ ਕੋਲ ਜਿਹੜੀ ਹੈਗੀ ਹੈ ਕੱਲ ਜਿਹੜੀ ਸ਼ਾਮ ਨੂੰ ਪੰਜ ਵਜੇ ਦੇ ਕਰੀਬ ਜਿਹੜੀ ਹੈਗੀ ਹੈ ਇਨਫੋਰਮੇਸ਼ਨ ਜਿਹੜੀ ਹੈਗੀ ਆ ਉਹਨੇ ਦਿੱਤੀ ਹੈਗੀ ਆ, ਤਾਂ ਉਸ ਤੋਂ ਪਹਿਲਾਂ ਜਿਹੜੀ ਹੋਈ ਹੈ ਟਾਈਮ।
ਸੀਸੀਟੀਵੀ ਸਭ ਕੈਮਰੇ ਅੰਦਰ ਚੱਲਦੇ ਕੁਛ?
ਸੀਸੀਟੀਵੀ ਗੁਰਦੁਆਰਾ ਸਾਹਿਬ ਦੇ ਜਿਹੜਾ ਅੰਦਰ ਹਾਲ ਦੇ ਵਿੱਚ ਨਹੀਂ ਚੱਲਦੇ, ਬਟ ਇੱਕ ਬਾਹਰ ਜਿਹੜਾ ਕੈਮਰਾ ਲੱਗਿਆ ਉਹਦੇ ਵਿਹੜੇ ਦੇ ਵਿੱਚ, ਆਪਾਂ ਕਹਿ ਸਕਦੇ ਗਲਿਆਰੇ ਦੇ ਵਿੱਚ ਜਿਹੜਾ ਲੱਗਿਆ, ਉਹਦੇ ਵਿੱਚ ਜਦੋਂ ਗੁਰਦੁਆਰਾ ਸਾਹਿਬ ਦੇ ਹਾਲ ਚੋਂ ਬਾਹਰ ਨਿਕਲਦਾ ਤਾਂ ਉੱਥੇ ਉਹ ਜਿਹੜਾ ਬੱਚਾ ਹੈਗਾ ਉਹ ਦਿਸ ਰਿਹਾ ਹੈਗਾ ਕਿ ਉਹ ਜਿਹੜਾ ਹੈਗਾ ਕੋਈ ਪੰਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਨੇ ਉਹਨਾਂ ਨੂੰ ਖਿਲਾਰ ਰਿਹਾ, ਜਾਂ ਕੋਈ ਜਿਵੇਂ ਆਪਾਂ ਨੂੰ ਦੂਰੋਂ ਇਮੇਜ ਆ ਜਾਂਦੀ ਹੈ ਕਿ ਉਹਦੇ ਵਿੱਚ ਸੁੱਟ ਰਿਹਾ। ਤਾਂ ਉਹ ਗੁਰੂ ਗ੍ਰੰਥ ਸਾਹਿਬ ਦੇ ਅੰਗ ਜਦੋਂ ਉੱਥੋਂ ਦੇਖੇ ਤਾਂ ਉਹ ਵੀਡੀਓ ਦੇ ਵਿੱਚ ਵੀ ਇਹ ਸਾਬਤ ਹੁੰਦਾ।